Welcome my new vlog. Good morning everyone, welcome back ਜੀ ਸਾਡੇ ਚੈਨਲ ਵਿੱਚ ਤੁਹਾਡਾ। ਤੇ ਗਾਇਜ਼, ਨੰਨਿਆ ਹੋ ਗਈ ਹੈ ਰੈਡੀ ਤੇ ਸਕੂਲ ਚੱਲੀ ਅੱਜ। ਇਹਨੇ ਦੋ ਬੋਦੀਆਂ ਕੀਤੀਆਂ। ਨੰਨੂ, ਇੱਧਰ ਦੇਖਣਾ। ਆਏ ਰੋਬਿਨ ਜਾ ਰਿਹਾ ਕਾਲਜ। ਸਵੇਰ ਹੁੰਦੇ ਹੀ ਕੰਮ ਸ਼ੁਰੂ ਹੋ ਜਾਂਦੇ ਨੇ ਸਾਰੇ ਆਪੋ ਆਪਣੇ। ਰੋਬਿਨ ਜਾ ਰਿਹਾ ਕਾਲਜ ਤੇ ਨੰਨੂ ਜਾ ਰਹੀ ਸਕੂਲ। ਨੰਨੂ ਦੀ ਵੱਡੀ ਦੀਦੀ ਕਬ ਕੀ ਚਲੀ ਗਈ ਸਕੂਲ। ਚਲੋ, ਦੋਨੋਂ ਇਕੱਠੇ ਨਿਕਲ ਗਏ। ਤੇ ਆਪਾਂ ਗਾਇਜ਼ ਇੱਧਰ ਅੱਜ ਨਾ ਮੇਰਾ ਨਾ ਪੇਟ ਥੋੜਾ ਨਾ ਐਪਸੈਟ ਹੈ ਗਾਇਜ਼। ਮੈਂ ਇੱਧਰ ਚਾਹ ਬਣਾਈ ਹੋਈ ਹੈ ਤੇ ਚਾਹ ਦੇ ਨਾਲ ਮੈਂ ਮੰਗਵਾਈ ਹੈ ਬ੍ਰੈਡ। ਬ੍ਰੈਡ ਖਾਵਾਂਗੀ ਅੱਜ ਮੈਂ ਗਾਇਜ਼, ਕਿਉਂਕਿ ਨਾ ਮੇਰਾ ਪੇਟ ਜਦੋਂ ਐਪਸੈਟ ਹੋਵੇ ਨਾ, ਮੈਂ ਰੋਟੀ ਨਹੀਂ ਖਾਂਦੀ, ਥੋੜਾ ਜਿਹਾ ਲਾਈਟ ਵੇਟ ਹੀ ਖਾਊਂਗੀ। ਤੇ ਅੱਜ ਸੋਚ ਰਹੀ ਹਾਂ ਕਿ ਮੈਂ ਅੱਜ ਮੂੰਗੀ ਮਸਰੀ ਦੀ ਦਾਲ ਹੀ ਬਣਾ ਲੈਣੀ ਆ। ਗਾਇਜ਼, ਇੱਥੇ ਮੈਂ ਬ੍ਰੈਡ ਔਰ ਚਾਹ ਲਈ ਹੈ ਤੇ ਨਾਲ ਥੋੜੀ ਜਿਹੀ ਲਈ ਹੈ ਮਲਾਈ, ਤੇ ਕਿਉਂਕਿ ਮੈਂ ਮਲਾਈ ਨੂੰ ਬ੍ਰੈਡ ਦੇ ਉੱਪਰ ਲਗਾ ਕੇ ਫਿਰ ਜਦ ਥੋੜੀ ਜਿਹੀ ਵਧੀਆ ਟੇਸਟ ਆਉਂਦਾ ਬ੍ਰੈਡ ਖਾਣ ਦਾ। ਤੇ ਹੁਣ ਮੈਂ ਨਾਲ ਨਾਲ ਦੇਖਾਂਗੀ ਟੀਵੀ ਉੱਤੇ ਆਪਣੇ ਵਲੌਗ। ਲਓ ਜੀ ਗਾਇਜ਼, ਇੱਧਰ ਆ ਗਏ ਨੇ।
ਮਸਾ ਛੱਡ ਕੇ ਆਣਾ ਇਹਨੂੰ, ਮਸਾ ਜਾਂਦੀ ਹੈ।
ਮਸਾ ਜਾਂਦੀ ਆ ਨਾ।
ਹੋਰ ਚੀਜ਼ੀ ਲੱਗ ਦਿੱਤੀ।
ਇੱਕ ਤਾਂ ਉਠਾਈ ਦਾ ਮਸਾ। ਚੀਜ਼ੀ ਲੈਤੀ ਸੀ।
ਚੀਜ਼ੀ ਲੈ ਕੇ ਦਿੱਤੀ ਪਹਿਲੇ, ਫਿਰ ਵੜਦੀ ਸਕੂਲ ਚ।
ਹੂੰ ਤੇ
ਹਾਲੇ ਵੀ ਮਾੜਾ ਮਾੜਾ ਕਰਦੀ ਸੀ, ਰਮਨੀਤ ਹੈ ਨਹੀਂ ਨਾਲ।
ਅੱਛਾ।
ਮੈਂ ਕਿਹਾ ਰਮਨੀਤ ਅੰਦਰ ਹੀ ਹੈ, ਚੱਲ ਜਾ।
ਉਹ ਰਮਨੀਤ ਪਹਿਲੇ ਹੀ ਚਲਾ ਗਿਆ ਨਾ।
ਹਾਂ, ਮਾੜਾ ਮਾੜਾ ਕਰਦੀ ਸੀ ਵੀ ਮਿੱਟੀ ਹੈ ਨਹੀਂ ਨਾਲ।
ਬਹਾਨਾ ਲਾਇਆ ਸੀ ਗਾਇਜ਼ ਵੀ ਬੱਚੇ ਦਾ ਬਰਥਡੇ ਹੈ, ਵੀ ਉੱਠ ਤਿਆਰ ਹੋ, ਤਾਂ ਗਈ।
ਚੱਲ ਮੈਂ ਵੀ ਨਹਾਣਾ ਹੁਣ।
ਨਾ ਉਹ ਮੈਂ ਬ੍ਰੈਡ ਖਾ ਰਹੀ ਸੀ।
ਚੱਲ ਉੱਠ ਜਾ ਹੁਣ, ਮਤਲਬ ਬਣਾ ਦੇ ਰੋਟੀ।
ਆ ਗਏ ਤੁਸੀਂ ਸ਼ਾਵਰ ਲੈ ਕੇ?
ਹੋਰ।
ਬਸ ਬਣਾਉਣੇ ਆ। ਤੁਸੀਂ ਕੀ ਖਾਣਾ?
ਉੱਠ ਜਾਓ, ਬਣਾ ਦੇ ਜੋ ਦਿਲ ਕਰਦਾ।
ਗੋਭੀ ਵਾਲੀ?
ਹਾਂ, ਗੋਭੀ ਵਾਲੀ ਬਣਾ ਦੇ।
ਹਨਾ?
ਚਲੋ ਉੱਠੋ, ਜਲਦੀ ਕਰੋ।
ਉੱਠਣ ਲੱਗੇ ਆ। ਚਲੋ ਗਾਇਜ਼, ਬਣਾਈਏ ਰੋਟੀ, ਗੋਭੀ ਵਾਲੇ ਪਰਾਂਠੇ ਸੰਜੀਵ ਜੀ ਲਈ।
ਬਿਲਕੁਲ ਬਿਲਕੁਲ, ਉੱਠੋ ਫਟਾਫਟ।
ਸੋ ਗਾਇਜ਼, ਮੈਂ ਥੋੜੀ ਜਿਹੀ ਗੋਭੀ ਕੁਤਰੀ ਹੈ ਤੇ ਧਨੀਆ, ਹਰੀਆਂ ਮਿਰਚਾਂ ਵਗੈਰਾ ਵਿੱਚ ਪਾਈਆਂ ਨੇ। ਤੇ ਬਾਕੀ ਬੱਚੇ ਤਾਂ ਆਪਣੀ ਲੈ ਗਏ ਟਿਫਨ ਪੈਕ ਕਰਵਾ ਕੇ, ਬਸ ਸੰਜੀਵ ਜੀ ਰਹਿ ਗਏ। ਉਹਨਾਂ ਦੇ ਲਈ ਮੈਂ ਗੋਭੀ ਵਾਲੇ ਪਰਾਂਠੇ ਬਣਾਉਣ ਲੱਗੀ ਆ।
ਸੋ ਗਾਇਜ਼, ਗੋਭੀ ਵਾਲਾ ਪਰਾਂਠਾ ਬਣ ਕੇ ਹੋ ਚੁੱਕਾ ਹੈ ਰੈਡੀ। ਯਮੀ ਯਮੀ ਗੋਭੀ ਵਾਲਾ ਪਰਾਂਠਾ, ਤੇ ਸੰਜੀਵ ਜੀ ਖਾਂਦੇ ਨੇ ਮਲਾਈ ਦੇ ਨਾਲ। ਸੋ ਇੱਧਰ ਮੈਂ ਫਰੈਸ਼ ਤਾਜ਼ਾ ਮਲਾਈ ਰੱਖੀ ਹੋਈ ਹੈ ਕੱਢ ਕੇ, ਤੇ ਮਲਾਈ ਦੇ ਨਾਲ ਦਵਾਂਗੇ ਇਹਨਾਂ ਨੂੰ ਗੋਭੀ ਵਾਲਾ ਪਰਾਂਠਾ। ਲਾਈਟ ਬੜੀ ਆਈ ਜਾ ਰਹੀ ਹੈ, ਕਦੀ ਆ ਰਹੀ ਹੈ, ਕਦੀ ਜਾ ਰਹੀ ਹੈ। ਹੈ ਆਲੂ ਰੋਟੀ ਹੋਰ ਲੈ ਲਓ।
ਬਸ।
ਸਹੀ ਬਣਿਆ। ਤੇ ਮੈਂ ਕਿਹਾ ਨਾਲ ਦੀ ਨਾਲ ਮੈਂ ਕੱਪੜੇ ਧੋਈ ਜਾਵਾਂ ਤੇ ਲਾਈਟ ਆਈ ਜਾਈ ਜਾ ਰਹੀ ਹੈ। ਹੁਣੇ ਦੋ ਪੂਰ ਹੈਗੇ ਨੇ, ਕੱਢ ਕੇ ਪਰੇ ਕਰਾਂ ਹਨਾ। ਗਾਇਜ਼, ਲਾਈਟ ਬੜੀ ਆ ਆਂਦੀ ਪਈ ਹੈ, ਜਾ ਰਹੀ ਹੈ, ਤੇ ਮੈਂ ਸੋਚਿਆ ਫਟਾਫਟ ਦੋ ਪੂਰਾ ਕੱਪੜਿਆਂ ਦੇ ਮੈਂ ਕੱਢ ਦਾਂ। ਸੋ ਗਾਇਜ਼, ਧੁੱਪ ਇੰਨੀ ਜ਼ਬਰਦਸਤ ਹੈ ਕਿ ਹੁਣ ਗਰਮੀ ਲੱਗਦੀ ਧੁੱਪ ਤੇ ਬੈਠ ਕੇ। ਤੇ ਕੱਪੜੇ ਮੈਂ ਸਾਰੇ ਸੁਕਾ ਲਏ ਨੇ ਤੇ ਹੁਣ ਅੰਦਰ ਬੈਠ ਕੇ ਲਗਾਵਾਂਗੀ ਤੈਅ। ਤੇ ਬਾਕੀ ਹੁਣ ਮੈਂ ਨਹਾ ਧੋ ਕੇ ਬੈਠੀ ਸੀ ਬਾਹਰ ਧੁੱਪ ਤੇ। ਧੁੱਪ ਸੇਕ ਕੇ ਗਾਇਜ਼ ਗਰਮੀ ਬਹੁਤ ਲੱਗਣ ਲੱਗ ਗਈ। ਹੁਣ ਧੁੱਪ ਉਹ ਨਹੀਂ ਹੈਗੀ, ਹੁਣ ਗਰਮੀਆਂ 'ਚ ਧੁੱਪ ਫੀਲ ਹੋ ਰਹੀ ਹੈ ਤੇ ਗਰਮੀ ਲੱਗਣ ਲੱਗ ਗਈ। ਹੁਣ ਮੈਂ ਅੰਦਰ ਜਾਂਦੀ ਹਾਂ ਤੇ ਰੋਬੀ ਨੂੰ ਉਠਾਉਂਦੀ ਹਾਂ, ਕਿਉਂਕਿ ਨੰਨਿਆਂ ਨੂੰ ਲਿਆਉਣ ਦਾ ਟਾਈਮ ਹੋ ਗਿਆ ਸਕੂਲੋਂ, ਤੇ ਉਹ ਲੈ ਕੇ ਆਵੇ ਸਕੂਲੋਂ, ਤੇ ਫਿਰ ਆਪਾਂ ਅੱਜ ਬਣਾਉਂਦੇ ਹਾਂ ਕਾਲੇ ਛੋਲੇ। ਦੇਖੋ ਗਾਇਜ਼, ਧੁੱਪ ਦੇਖੋ, ਬਹੁਤ ਤੇਜ਼ ਆ ਧੁੱਪ ਤੇ ਬਹੁਤ ਵਧੀਆ ਲੱਗ ਰਹੀ ਹੈ। ਬਸ ਥੋੜੀ ਜਿਹੀ ਸੇਕੋ ਤੇ ਬਸ ਗਰਮੀ ਲੱਗਣ ਲੱਗ ਜਾਂਦੀ ਹੈ, ਇਸ ਤਰ੍ਹਾਂ ਦੀ ਧੁੱਪ ਆ। ਬਸ ਆਹ ਦੋ ਚਾਰ ਹੀ ਰਹਿ ਗਏ ਕੱਪੜੇ ਸੁਕਾਉਣ ਵਾਲੇ, ਇਹੀ ਰਹਿ ਗਏ ਬਸ। ਬਾਕੀ ਮੈਂ ਸਾਰੇ ਉਤਾਰੇ ਨੇ, ਸਾਰੇ ਸੁੱਕ ਗਏ ਸੀ, ਐਂ ਰੁੜ ਗਏ ਰੁੜ, ਨੀਚੇ ਹੀ ਸੁੱਕ ਜਾਂਦੇ ਨੇ ਸਾਰੇ ਐ ਪੂਰੀ ਤਰ੍ਹਾਂ। ਇੱਕ ਸਾਈਡ ਗਾਇਜ਼ ਅੱਜ ਮੈਂ ਭੇ ਕੇ ਰੱਖੇ ਹੋਏ ਸੀ ਕਾਲੇ ਛੋਲੇ, ਸਵੇਰ ਦੇ ਭੇ ਹੋਏ ਨੇ, ਤੇ ਇੱਧਰ ਮੈਂ ਮਸਾਲਾ ਵੀ ਬਣਾ ਲਿਆ ਹੈ, ਠੀਕ ਹੈ। ਤੇ ਇੱਧਰ ਸੋਹਣੀਆਂ ਵੀ ਆਈ ਹੋਈ ਹੈ ਪੋਚਾ ਲਾਣ, ਤੇ ਸੋਹਣੀਆਂ ਪੋਚਾ ਲਗਾ ਰਹੀ ਹੈ। ਹਾਂ ਭੈਣ, ਕਿੱਦਾਂ? ਭੈਣ ਨੇ ਬੋਲਣਾ ਨਹੀਂ, ਵਲੌਗ ਆ। ਦੱਸ, ਇੰਨੀ ਵਧੀਆ ਵੀਡੀਓ। ਸ਼ਰਮ ਕਰ ਜਾਂਦੀ ਸਾਡੀ ਸੋਨੀਆ, ਪੋਚਾ ਲਾਂਦੀ ਲਾਂਦੀ ਸ਼ਰਮ ਕਰ ਜਾਂਦੀ। ਲక్ష్ਮੀ ਠੀਕ ਆ?
ਲੱਗੀ ਵਧੀਆ।
ਵਧੀਆ।
ਗੁੜੀਆ ਦੀ ਵੀਡੀਓ ਬਣਾ ਕੇ ਤੇ ਸੌਂਦੀ ਆ।
ਹਾਂ, ਇਹ ਆਂਦੀ ਨਹੀਂ ਕੈਮਰੇ ਅੱਗੇ ਹੀ ਨਹੀਂ ਆਂਦੀ ਇਹ ਕਮਲੀ। ਚਲੋ ਗਾਇਜ਼, ਆਪਾਂ ਹੁਣ ਇੱਧਰ ਛੋਲੇ ਮਸਾਲਾ ਮੈਂ ਸਾਰਾ ਬਣਾ ਚੁੱਕੀ ਹਾਂ ਤੇ ਬਸ ਛੋਲੇ ਪਾਣੇ, ਤਰੀ ਦਾ ਪਾਣੀ ਪਾ ਕੇ ਆਪਾਂ ਲਗਵਾ ਦੇਣੀਆਂ ਸੀਟੀਆਂ। ਗਾਇਜ਼, ਇੱਧਰ ਇੱਕ ਤਰਫੀਆ ਹੋ ਰਹੇ ਨੇ ਮਨਚੂਰੀਅਨ ਗਰਮ, ਤੇ ਗੁੜੀਆ ਸਾਡੀ ਖਾ ਰਹੀ ਹੈ ਮਨਚੂਰੀਅਨ। ਸੋ ਇਹਦੀ ਮੈਂ ਵੀਡੀਓ ਨਹੀਂ ਬਣਾਣੀ ਕਿਉਂਕਿ ਵੀਡੀਓ ਦੇ ਵਿੱਚ ਆਂਦੀ ਨਹੀਂ ਗਾਇਜ਼, ਬਹੁਤ ਬਹੁਤ ਘੱਟ ਆਂਦੀ ਹੈ।
ਇੱਧਰ ਆਪਾਂ ਕੁੱਕਰ ਕਰ ਦਿੱਤਾ ਬੰਦ ਤੇ ਸੀਟੀਆਂ ਲੱਗਣਗੀਆਂ ਤੇ ਛੋਲੇ ਰੈਡੀ। ਤੇ ਗਾਇਜ਼, ਮੈਂ ਬਿਰਿਆਨੀ ਨਹੀਂ ਬਣਾਣੀ, ਬਿਰਿਆਨੀ ਕਹੀ ਜਾਂਦੀ, ਪਤਾ ਨਹੀਂ ਕੀ ਉਲਟ ਪੁਲਟ ਬੋਲਿਆ ਜਾਂਦਾ ਹੈ। ਮੈਂ ਚਾਵਲ ਨਹੀਂ ਬਣਾਣੇ ਕਿਉਂਕਿ ਬਿਰਿਆਨੀ ਪਈ ਹੈ ਰਾਤ ਦੀ, ਠੀਕ ਹੈ? ਤੇ ਬਿਰਿਆਨੀ ਤੁਸੀਂ ਖਾ ਲਿਓ ਕਿਉਂਕਿ ਛੋਲਿਆਂ ਦੇ ਨਾਲ ਹੁਣ ਫੁਲਕਾ ਹੀ ਚੱਲੇਗਾ ਤੇ ਚਾਵਲ ਨਹੀਂ ਬਣਾਉਣੇ, ਠੀਕ ਹੈ? ਜੇ ਤੂੰ ਕਹਿੰਦੀ ਹੈ ਤੇ ਬਣਾ ਦਿੰਨੀ ਆ। ਨਹੀਂ? ਸੋ ਗਾਇਜ਼, ਇਹਨੇ ਹੁਣ ਖਾਣੇ ਨੇ ਮਨਚੂਰੀਅਨ ਤੇ ਇਹ ਮਨਚੂਰੀਅਨ ਗਰਮ ਕਰ ਰਹੀ ਹੈ। ਤੇ ਡੇਲੀ ਰੂਟੀਨ ਸਾਡੀ, ਡੇਲੀ ਵਲੌਗ ਸ਼ੁਰੂ ਹੋ ਚੁੱਕੇ ਨੇ, ਟਰੈਵਲਿੰਗ ਵਲੌਗ ਹੋ ਚੁੱਕੇ ਨੇ ਖਤਮ। ਕੋਈ ਪਤਾ ਨਹੀਂ ਹੁੰਦਾ ਕਦੋਂ ਨਿਕਲ ਆਵੇ ਟਰੈਵਲਿੰਗ ਵਲੌਗ। ਅੱਗੇ ਮੈਂ ਕਹਿ ਕੇ ਹਟੀ ਹਟੀ ਸੀ ਨਾ, ਇੱਕ ਦਿਨ ਸ਼ਿਮਲੇ ਤੋਂ ਆ ਕੇ ਕਹਿ ਕੇ ਹਟੀ ਸੀ, ਮੈਂ ਕਿਹਾ ਗਾਇਸ, ਸਾਡੇ ਨਾ ਟਰੈਵਲਿੰਗ ਵਲੌਗ ਨਾ ਹੁਣ ਖਤਮ ਹੋ ਗਏ।
ਹਾਂ।
ਤੇ ਅਗਲੇ ਦਿਨ ਹੀ ਮੈਂ ਰੋਟੀ ਖਾ ਰਹੀ, ਮੇਰੇ ਪੈਰਾਂ ਦੇ ਨੀਚੇ ਸੋਹਣੀਆਂ ਖਾਰਸ਼, ਇੰਨੀ ਖਾਰਸ਼। ਮੈਂ ਕਿਹਾ ਹੁਣ ਮੈਂ ਕਿੱਥੇ ਜਾਣਾ ਵਾ? ਉਹ ਨਾਲ ਹੀ ਫੋਨ ਆ ਗਿਆ ਤੇ ਕੱਲ ਕਹਿੰਦੇ ਐਟ ਏ ਟਾਈਮ ਸਲਾਹ ਬਣੀ, ਚੱਲ।
ਹੁਣ ਕਿੱਥੇ ਜਾਣਾ?
ਹੁਣ ਕਿਤੇ ਵੀ ਨਹੀਂ, ਹੁਣ ਬਸ ਡੇਲੀ ਰੂਟੀਨ ਦੇ ਵਲੌਗ ਸ਼ੁਰੂ। ਗਾਇਜ਼, ਪਿਆਰ ਦਵੋ ਸਾਡੇ ਡੇਲੀ ਰੂਟੀਨ ਦੇ ਵਲੌਗਾਂ ਨੂੰ। ਕਿਉਂ ਵੀ, ਕਿਉਂ ਸੋਨੀਆ?
ਮੰਮੀ ਨੂੰ ਕਹਿ ਦਿਆ ਕਰੋ ਵਲੋਗ ਪਾਇਆ ਕਰ ਆਪਣੀ। ਉਧਰ ਮੰਮੀ ਪੇਕੇ।
ਵਲੌਗ ਪਾਇਆ ਕਰ, ਉਹ ਦੇਖਦੇ ਆ ਮੇਰਾ ਰੋਜ਼ ਵਲੌਗ ਟੀਵੀ ਤੇ।
ਕੀ ਵੱਡਾ?
ਹਾਂ, ਟੀਵੀ ਤੇ ਮੇਰਾ ਰੋਜ਼ ਵਲੌਗ ਦੇਖਦੇ ਮੇਰੇ ਮੰਮੀ ਹੁਣੀ ਰੋਜ਼, ਭਰਾ ਵੀ ਦੇਖਦੇ ਆ, ਉਧਰਲੀ ਸਾਰੀ ਸਾਰੀ ਗਲੀ ਦੇਖਦੀ ਹੈ। ਇੱਥੋਂ ਤੱਕ ਕਿ ਉਧਰਲੇ ਕਰਿਆਨੇ ਵਾਲੇ ਨਾ ਇੰਨੇ ਫੈਨ ਹੋ ਚੁੱਕੇ ਨੇ ਨਾ ਸਾਡੇ ਵਲੋਗਾਂ ਦੇ, ਬੜੇ ਫੈਨ ਹੋ ਚੁੱਕੇ ਆ।
ਉਹ ਜਿਹੜੇ ਸਾਰੇ ਉਧਰ ਆ?
ਹਾਂ, ਕਰਿਆਨੇ ਦੀ ਸ਼ੋਪ ਵਾਲੇ ਮੇਰੇ ਭਰਾ ਨੂੰ ਦੱਸਦੇ ਹੁੰਦੇ ਆ।
ਆ ਜਿਹੜੇ ਪਾਲ ਪਕੌੜੇ ਵੀ ਉਹ ਵੀ।
ਹਾਂ ਹਾਂ, ਮੇਰੇ ਭਰਾ ਨੂੰ ਦੱਸਦੇ ਹੁੰਦੇ ਆ, ਕਹਿੰਦੇ ਵੀ ਤੁਹਾਡੀ ਦੀਦੀ ਦੇ ਅਸੀਂ ਵਲੋਗ ਦੇਖਦੇ ਆ ਤੇ ਸਾਨੂੰ ਬਹੁਤ ਵਧੀਆ ਲੱਗਦੇ ਨੇ। ਸਵੇਰ ਦੀ ਚਾਹ ਅਸੀਂ ਵਲੋਗਾਂ ਦੇ ਨਾਲ ਹੀ ਇੰਜੋਏ ਕਰਦੇ ਆ। ਦੇਖ ਲੈ, ਇੰਨੀ ਖੁਸ਼ੀ ਹੁੰਦੀ ਹੈ। ਚਲੋ ਜੀ ਗਾਇਸ, ਬਾਹਰ ਚਲੀਏ। ਆ ਇੰਨਾ ਕੁ ਸੰਤਰਾ ਰਹਿ ਗਿਆ, ਆਪਾਂ ਇਹ ਖਾਈਏ ਬਹਿ ਕੇ। ਕਿਉਂ ਸੋਨੀਆ ਨੇ ਲਗਾਣਾ ਪੋਚਾ। ਸੋਨੀਆ ਵੇਟ ਕਰ ਰਹੀ ਸੀ ਮੇਰਾ ਕਿ ਭਾਬੀ ਬਾਹਰ ਆਵੇ ਤੇ ਮੈਂ ਪੋਚਾ ਲਗਾਵਾਂ। ਐਂਡ ਸੋ ਗਾਇਜ਼, ਇੱਧਰ ਸਾਡੀ ਗੁੜੀਆ ਨੇ ਕਰ ਲਏ ਨੇ ਮਨਚੂਰੀਅਨ ਗਰਮ ਤੇ ਦੇਖੋ ਮਨਚੂਰੀਅਨ ਕਿੰਨੇ ਯਮੀ ਨੇ। ਚੱਲ ਖਾ ਲੈ। ਹਾਂਜੀ ਸੰਜੀਵ ਜੀ, ਆ ਗਏ ਹੋ?
ਹਾਂ, ਹੋਰ ਯਾਰ, ਆ ਗਿਆ। ਠੰਡ ਲੱਗੀ ਜਾਂਦੀ ਅੱਜ, ਬਾਂਹ ਦਰਦ ਹੋ ਰਹੀ ਹੈ।
ਅੱਜ ਕਾਹਦੀ ਠੰਡ ਲੱਗ ਰਹੀ ਤੁਹਾਨੂੰ?
ਠੰਡ ਦੇ ਹੱਥ ਦੇਖ, ਬਾਹਰ ਹਵਾ ਠੰਡੀ ਚੱਲਦੀ ਹਲਕੀ ਹਲਕੀ।
ਅੱਛਾ, ਆ ਦੇਖੋ ਗਾਇਜ਼, ਸਾਰੇ ਬੋਦੀਆਂ ਪਿੱਛੇ ਇੱਥੇ ਕਰਵਾਉਂਦੇ ਨੇ, ਇਹ ਇੱਥੇ ਕਰਵਾਉਂਦੀ ਹੈ। ਕਹਿੰਦੀ
अब फिर से करो मेरी गोदी।
<laughs> गोदी, बोदी को गोदी बोलती है ये देखो।
फिर से करो, फिर से करो गोदी।
हैं?
फिर से कर लो गोदी।
फिर से करो गोदी।
हाँ।
गोदी। <laughs> ਨੰਨੇ, ਆ ਦੇਖੋ ਗਾਇਜ਼, ਇਹ ਕਹਿੰਦੀ ਹੈ ਵੀ ਮੇਰੀ ਬੋਦੀ ਅੱਗੇ ਨੂੰ ਕਰੋ। ਦੇਖੋ, ਹੈਲੋ, ਅੱਗੇ ਨੂੰ ਕਹਿ ਰਹੀ ਹੈ ਬੋਦੀ ਕਰੋ।
ਯਾਰ ਨਹੀਂ, ਉਹ ਕਹਿੰਦੀ ਟੀਟੀ ਲੈ ਕੇ ਦੇ, ਹੁਣ ਇਹਨੂੰ ਅੱਗੇ ਕਰਕੇ ਥੋੜੀ ਲੈ ਕੇ ਜਾਊਂਗਾ।
पीछे करना बोली तभी लेके जाएगा। चीजी खानी है, चीजी खानी है, चीजी खानी है, चल ले ला भैया। पीछे मम्मा को बोल ऐसे ही कर दो, पकड़ के आगे तो सारे हंसेंगे फिर।
ਕਹਿੰਦੀ ਅੱਗੇ ਫਰੰਟ ਤੇ ਕਰੋ। ਹੱਸेंगे ਸਾਰੇ, ਕਹਿਣਗੇ ਜੋਕਰ ਆ ਗਿਆ, ਜੋਕਰ।
हाँ।
ਨੰਨੇ ਨੰਨੇ ਜੋਕਰ ਲੱਗੇਗੀ, ਨੰਨੇ ਨੰਨੇ ਜੋਕਰ ਲੱਗੇਗੀ।
आए।
ਰੁੱਸ ਗਈ।
चलो कोई बात नहीं नन्हे, ले मैं अच्छे से कर दूं। चल नन्हे, ओ नन्नू, नन्नू।
मम्मी।
हाँ जी, ਆ ਦੇਖ ਲਓ ਗਾਇਸ, ਇਹ ਹਟਦੀ ਨਹੀਂ, ਸੇਮ ਅੱਗੇ ਬਣਵਾ ਕੇ ਆਈ ਇਹ ਬੋਦੀ। इधर आ जा, इधर आ जा, चल इधर आ।
मुझे चीजी ले जाओ।
चीजी भैया लेके देता है। तो मम्मा के साथ आटा लेने आई थी, है है रस भी लेनी है तेरी।
मुझे ना, मुझे ना, मुझे सौ
ਓਕੇ ਓਕੇ, वो देख। ਸੋ ਗਾਇਸ, ਇੱਥੋਂ ਅਸੀਂ ਲੈਣੇ ਆ ਨੰਨੂ ਦੇ ਰਸ ਵਗੈਰਾ।
पेपर, सौ पेपर भी।
ਨਹੀਂ, ਪੇਪਰ ਸੋਪ ਕਿਆ ਲੈਣਾ ਆ?
पेपर से।
ਰੋਬਿਨ, ਪੇਪਰ ਸੋਪ ਹੈਗਾ ਇੱਥੇ? ਪੇਪਰ ਸੋਪ ਮੰਗਦੀ ਪਈ ਇਹਨੇ, ਨਹੀਂ ਤਾਂ ਇੱਥੇ ਪੁੱਛ ਲਾ। ਹੋਰ ਕੀ, ਆ ਵੀ ਟੁੱਟ ਗਿਆ ਵਾ। ਸੋ ਗਾਇਜ਼, ਮੈਂ ਆਈ ਸੀ ਸਮਾਨ ਲੈਣ,
सौ पेपर, सौ पेपर।
ਆਟਾ ਵਗੈਰਾ ਲੈਣ ਆਣਾ ਸੀ ਤੇ ਰੋਬਿਨ ਕਹਿੰਦਾ ਚੱਲ ਮੰਮਾ ਤੁਸੀਂ ਨਾਲ ਹੀ ਚੱਲ ਪੋ, ਆਟਾ ਵਗੈਰਾ ਲੈਣਾ ਸੀ ਤੇ ਰਸ ਦਾ ਪੈਕਟ ਲੈਣਾ ਏ। ਨੰਨੇ ਖਾਂਦੀ ਏ ਚਾਹ ਦੇ ਨਾਲ ਰਸ। ਸੋ ਗਾਇਜ਼, ਆਪਾਂ ਹੁਣ ਇਸੇ ਨਾਲ ਹੀ ਇਸ ਵਲੌਗ ਦਾ ਮੈਂ ਐਂਡ ਕਰਦੀ ਆ। ਤੇ ਸੋ ਹੁਣ ਆਪਾਂ ਯਮੀ ਯਮੀ ਰਸ ਖਾਈਏ। ਸੋ ਮੇਰਾ ਵੀ ਦਿਲ ਕਰ ਪਿਆ ਨੰਨੂ ਦੇ ਨਾਲ ਹੀ ਖਾਣ ਦਾ ਰਸ, ਤੇ ਆਪਾਂ ਖਾਈਏ ਰਸ। ਤੇ ਹੁਣ ਆਪਾਂ ਇਸ ਵਲੌਗ the and ਕਰਦੇ ਹਾਂ ਤੇ ਹੁਣ ਮਿਲੇ ਤੁਹਾਨੂੰ ਇੱਕ ਨਵੀਂ ਵਧੀਆ ਜੀ ਪਿਆਰੀ ਜੀ ਵੀਡੀਓ ਦੇ ਨਾਲ। ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ, ਹਾਈਪ ਜ਼ਰੂਰ ਕਰਿਆ ਕਰੋ ਵੀਡੀਓ ਨੂੰ ਗਾਇਜ਼।
मैं तीन पका है।
ਆ ਦੇਖੋ, ਪੇਪਰ ਸੋਪ ਲੈ ਕੇ ਆਈ ਕੀ।
तीन।
ਓਕੇ ਓਕੇ, ਕਰ ਲੈ ਹੈਂਡ ਵਾਸ਼।
ये देखो, ये देखो आपके हाथ।
ਜ਼ਿਆਦਾ ਨਹੀਂ ਕਰਨੇ, ਬਾਂਹ ਨਹੀਂ ਗਿੱਲੀਆਂ ਕਰਨੀਆਂ, ਓਕੇ।
दो, तीन।
ਰੋਹਨ ਦਾ ਨੰਨੇ ਉਹ ਫੋਨ ਪਕੜਾ। ਐਂਡ ਗਾਇਜ਼, ਆਟਾ ਤੇ ਗਾਇਜ਼ ਆਟਾ ਆਪਾਂ ਉਵੇਂ ਹੀ ਸਟੋਰੇਜ ਕਰੀਦਾ, ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਵਾ ਕਿ ਆਪਾਂ ਕਿਵੇਂ ਡਰਮ ਚ ਪਾਈਦਾ। ਮੈਂ ਵਲੌਗ ਵੀ ਬਣਾ ਬਣਾ ਦੱਸੇ ਹੋਏ ਨੇ। ਤੇ ਬਾਕੀ ਗਾਇਜ਼, ਹੁਣ ਇਸ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ, ਹਾਈਪ ਵੀ ਕਰਿਓ। ਹੁਣ ਮਿਲਦੇ ਹਾਂ ਤੁਹਾਨੂੰ ਇੱਕ ਨਵੀਂ ਵਧੀਆ ਜਿਹੀ ਵੀਡੀਓ ਦੇ ਨਾਲ। Bye guys, bye, take care, good bye, good night.